ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਆਪਾਂ Jass Dhaliwal ਤੇ ਲੈ ਕੇ ਹਾਜ਼ਰ ਹੋਏ ਹਾਂ। ਕੀ ਕਿਹਾ Jass Dhaliwal ਨੇ ਆਪਣੇ ਅੱਜ ਦੇ ਇਸ Live ਦੇ ਵਿੱਚ। ਅੱਜ ਦਾ Live ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜੇਕਰ ਤੁਹਾਨੂੰ ਅੱਜ ਦਾ ਇਹ Live ਵਧੀਆ ਲੱਗਾ ਤੇ ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਤੇ ਸਾਨੂੰ ਆਪਣੇ ਵਿਚਾਰ ਕਮੈਂਟਾਂ 'ਚ ਦੱਸ ਕੇ ਜ਼ਰੂਰ ਜਾਇਓ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਬਾਕੀ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਓ ਝਲਕ ਮਰਾਉਂਦੇ ਹਾਂ ਤੁਹਾਨੂੰ Jass Dhaliwal ਦੀ ਅੱਜ ਦੀ ਇਸ ਵੀਡੀਓ ਤੇ।
ਅਸੀਂ ਆ ਤੇ ਆਪਾਂ ਨੂੰ ਤੇ ਬ੍ਰੋ ਲਿਖਣਾ ਨਹੀਂ ਆਉਂਦਾ ਨਾ, ਆਪਾਂ ਤੇ ਸਿੱਖੇ ਹੀ ਇਹਨਾਂ ਤੋਂ ਆ। ਆਪਾਂ ਨੂੰ ਕਿਹੜਾ ਕੋਈ ਲਿਖਣਾ ਆਉਂਦਾ ਸੀ, ਕਰਨਾ ਆਉਂਦਾ ਸੀ, ਹੈਂ? ਇਹੋ ਹੀ ਆ ਭੈਣ ਚੋ ਰੈਪਰ ਸਾਲੇ, ਇਹੋ ਹੀ ਬਣੇ ਆ ਭੈਣ ਦੀ ਲੰਨ, ਇਹੋ ਹੀ ਮਾਵਾਂ ਨੇ ਜੰਮੇ ਆ।
ਇਹਨਾਂ ਨੂੰ ਕਹਿ ਕਿ ਏਦਾਂ ਹੀ ਬੀਟ ਲਾਵਾਂਗੇ, ਏਦਾਂ ਕਿ ਤੁਸੀਂ ਲਾਓ ਲਾਈਵ ਬਾਕੀ ਤੇ ਏਦਾਂ ਫ੍ਰੀ ਸਟਾਈਲ ਕਰੋਗੇ, ਵੇਖ ਲਾਂ ਕੌਣ ਰੈਪਰ ਤੇ ਕੌਣ ਨਹੀਂ।
ਲੰਨ ਇਹਨਾਂ ਕੋਲ ਲੰਨ ਈ, ਮੈਨੂੰ ਪਤਾ ਹੀ ਆ ਕਿੰਨੇ ਜੋਗੇ ਆ ਸਾਲੇ, ਕਿੰਨੀਆਂ ਕੁ ਲਾਈਨਾਂ ਜੋੜਨੀਆਂ ਆਉਂਦੀਆਂ ਇਹਨਾਂ ਨੂੰ ਬ੍ਰੋ। ਲਾਈਨਾਂ ਹੀ ਜੋੜਨੀਆਂ ਆਉਂਦੀਆਂ, ਹੋਰ ਥੋੜੀ ਕਰਨਾ ਆਉਂਦਾ ਕੁਛ। ਸਾਲਾ ਲਾਈਨ ਤੇ ਨਿੱਕਾ ਜਿਹਾ ਨਿਆਣਾ ਵੀ ਜੋੜ ਲੈਂਦਾ ਵਾ ਬ੍ਰੋ। ਲਾਈਨ ਦੀ ਕਿਹੜੀ ਗੱਲ ਆ, ਰਾਈਮ ਤੇ ਨਿੱਕਾ ਜਿਹਾ ਨਿਆਣਾ ਵੀ ਕਰ ਲੈਂਦਾ ਵਾ।
ਗੱਲ ਤੇ ਉਹੀ ਆ ਨਾ।
ਨਾ, ਇਹਨੂੰ ਕਹਿ ਲਾਈਵ ਹੀ ਆ ਜਿਓ ਭਾਵੇਂ ਬ੍ਰੋ, ਭੈਣ ਚੋ ਬੀਟਾਂ ਛੱਡ ਕੇ ਫ੍ਰੀ ਸਟਾਈਲ ਸਾਲਾ ਗਾਵਾਂਗੇ ਤੇ ਭੈਣ ਦੀ ਲੰਨ ਇਹਨਾਂ ਨੂੰ ਕਹਿ ਤੁਸੀਂ ਗਾ ਲਿਓ ਇੱਕ ਬੰਨੇ, ਇੱਕ ਬੰਨੇ ਅਸੀਂ ਗਾ ਲਾਂਗੇ, ਇੱਕ ਬੰਨੇ ਗਾ ਲਿਓ। ਏਦਾਂ ਕਰ ਲਓ ਇਹਨਾਂ ਨੂੰ ਕਹਿ ਫੇਰ।
ਇਹ ਨਹੀਂ ਨਾ ਆਂਦੇ, ਇਹਨਾਂ ਕਈ ਲੋਕਾਂ ਨੂੰ ਇਹ ਨਹੀਂ ਆਂਦੇ ਕਿ ਹਾਂ ਬਈ ਅਸੀਂ ਵੀ ਵਰਸ ਕਰਨਾ ਹੀ ਕਰਨਾ ਵਿੱਚ ਜੋ ਮਰਜ਼ੀ ਹੋਵੇ।
ਹਾਂ, ਤੇ ਜਦੋਂ ਬ੍ਰੋ ਗਾਣਾ ਬਣਾਈਦਾ ਸਟੂਡੀਓ ਜਾ ਕੇ, ਹੈਂ, ਉਦੋਂ ਸਾਲਾ ਇਹਨਾਂ ਦੀਆਂ ਲਾਲਾਂ ਡਿੱਗ ਜਾਂਦੀਆਂ ਵੀ ਇਹ ਚ ਵਰਸ ਕਰ ਲਈਏ ਤੇ ਇਹ ਚ ਵਰਸ ਕਰ ਲਈਏ, ਹੈਂ। ਸਹੀ ਆ ਕੇ ਭੈਣ ਦੀ ਟੰਗ। ਤੇ ਆਪਣਾ ਬ੍ਰੋ ਆਉਣ ਡਿਆ ਮੇਰਾ ਤੇ ਰੂਬਲ ਵੀਰ ਯਗਾਨੇ। ਆਂਦਾ, ਤੇਰੇ ਹੱਥਾਂ 'ਚ ਮੋਬਾਈਲ, ਮੇਰੇ ਯੰਕਣੇ ਯਗਾਨੇ, ਕੋਲ ਕੋਲ ਆਵੇਂ ਮੇਰੇ ਆਨੇ ਤੇ ਬਹਾਨੇ, ਇਕੱਠ ਕਰ ਦਿੰਨੇ ਆ ਨੀ ਜਿੱਥੇ ਜਿੱਥੇ ਜਾਨੇ, ਰਿਸਕ ਤੇ ਜਾਣ ਕਿੱਥੋਂ ਖੇਡਾਂ ਤੇ ਨਾ ਗਾਨੇ, ਤੇਰੇ ਹੱਥਾਂ 'ਚ ਮੋਬਾਈਲ ਮੇਰੇ ਯੰਕਣੇ ਯਗਾਨੇ। ਤੇ ਬ੍ਰੋ ਭੈਣ ਚੋ ਕਿੱਲ ਰੈਪ ਕਰਾਂਗੇ ਦੋਵੇਂ ਭਰਾ ਅਸੀਂ, ਤੁਹਾਨੂੰ ਪਤਾ ਹੀ ਆ ਬਾਕੀ ਦੋਵਾਂ ਦੀ ਵਾਈਬ ਸਾਡੀ। ਗੈਂਗਸਟਰ ਜੱਟੀਏ, ਗੈਂਗਸਟਰ ਵਾਈਬ ਆ।
ਮੈਂ ਤੇ ਤਾਂ ਹੀ ਸਟੋਰੀ ਪਾਈ, ਮੈਂ ਕਿਹਾ ਇਹਨਾਂ ਕੋਲ ਇੱਕ ਹੀ ਨਹੀਂ ਸਾਂਭਿਆ ਜਾਣਾ, ਤੇ ਲੋੜ ਹੀ ਨਹੀਂ ਆ।
ਓ ਤੇਰਾ ਭਲਾ ਜੇ, ਇਹਨਾਂ ਕੋਲ ਇੱਕ ਨਹੀਂ ਸਾਂਭਣਾ। ਇਹਨਾਂ ਕੋਈ ਇੱਕ ਬੰਦਾ ਵੀ ਨਹੀਂ ਸਾਂਭਣਾ ਤੇ ਆਂਦਾ ਇਹਨਾਂ ਕੋਈ ਆਪਣੀ ਬ੍ਰੋ।
ਚਲੋ ਨਾਂ ਨਹੀਂ ਲੈਣਾ ਕਿਸੇ ਏਦਾਂ ਪਤਾ ਲੱਗ ਹੀ ਜਾਣਾ ਲੋਕਾਂ ਨੂੰ ਵੀ।
ਉਹ ਯਾਰ ਨਾ ਆਪਾਂ ਲੈ ਵੀ ਲਵਾਂਗੇ ਤੇ ਕੋਈ ਚੱਕਰ ਨਹੀਂ ਆ, ਆਪਾਂ ਕਿਤੇ ਭੈਣ ਚੋ ਮੰਗ ਕੇ ਖਾਦਾ, ਕਿਸੇ ਕੋ ਲੈ ਕੇ ਖਾਦਾ ਬ్రో, ਆਪਣੇ ਸਿਰ ਤੇ ਕੀਤਾ ਜੋ ਵੀ ਕੀਤਾ ਵਾ।
Hi, please say a command.
ਅਸੀਂ ਕਿਹੜੀ ਕਿਸੇ ਕੋ ਭੈਣ ਚੋ ਕਿਸੇ ਨੂੰ ਕਿਹਾ ਵੀ ਵੀਰ ਸਾਡੇ ਕੋਲ ਪੈਸੇ ਨਹੀਂ ਹੈਗੇ, ਸਾਨੂੰ ਪੈਸੇ ਦਿਓ, ਅਸੀਂ ਗਾਣੇ ਕਰਨੇ ਆ। ਆਪਣੇ ਸਿਰ ਤੇ ਹੀ ਕੀਤਾ ਵਾ।
ਉਹ ਇਹੀ ਕੋਈ ਤੇ ਭਾਲਦੇ ਆ ਕਿ ਨਾਂ ਲੈਣ, ਨਾਂ ਲੈ ਕੇ ਮੁੜ ਕੇ ਮਾੜਾ ਮੋਟਾ ਕੁਝ ਨਾ ਕੁਝ ਤੇ ਹੋਊਗਾ।
Command not recognized. Please repeat.
ਕੋਈ ਗੱਲ ਨਹੀਂ, ਕਰ ਦਾਂਗੇ ਮਸ਼ਹੂਰ, ਬਥੇਰਾ ਕਰ ਦਾਂਗੇ ਇਹਨਾਂ ਨੂੰ, ਟੈਨਸ਼ਨ ਕਿਹੜੀ ਗੱਲ ਦੀ ਹੈ। ਬ్రో ਨਾਲ ਆਪਣੇ ਭਰਾਵਾਂ ਵਾਂਗੂ ਚੱਲਦੇ ਨਾ ਸਾਲਾ, ਕੀ ਪਤਾ ਆਪਾਂ ਬ్రో ਕਿ ਆਪਾਂ ਕੀ ਸੋਚਣ ਡਏ ਇਹਨਾਂ ਲਈ ਜਾਂ ਕਿੱਦਾਂ ਨਹੀਂ ਹੈ ਨਾ, ਇਹ ਇਹਨਾਂ ਦੇ ਦਿਲ ਦਾ ਥੋੜੀ ਆਪਾਂ ਨੂੰ ਪਤਾ ਵਾ। ਆਪਣੇ ਨਾਲ ਭਰਾਵਾਂ ਵਾਂਗੂ ਚੱਲਦੇ ਤੇ ਕੀ ਪਤਾ ਆਪਾਂ ਕਿੱਥੇ ਪਹੁੰਚਣਾ ਸੀ ਬ్రో ਇੱਕ ਦਿਨ।
ਓ ਯਾਰ, ਕੋਈ ਤੇ ਜਨਾਨੀ ਬਾਜ ਬੰਦੇ, ਤੈਨੂੰ ਜਾਣ ਪਤਾ ਹੈਗਾ ਚੰਗੀ ਤਰ੍ਹਾਂ। ਜਿੱਥੇ ਜਨਾਨੀ ਨੇ ਕਹਿਤਾ ਉੱਥੇ ਖੜਨਾ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਤੇਰਾ ਭਲਾ ਹੈ ਬ్రో। ਆਂਦੇ ਕੁੜੀ ਆ ਵਾ ਬ్రో ਬਾਹਰ ਵਾਲੀ ਭੰਗ ਆਪਣੇ ਕੋਲ ਆਉਂਦੀ ਹੁੰਦੀ, ਬਾਹਰ ਵਾਲੀ ਭੰਗ ਅਮਰੀਕਾ ਵਾਲੀ।
ਹਾਂ।
ਤੇ ਇਹਨਾਂ ਨੂੰ ਪੁੱਛੀ, ਤੇਰੇ ਭਰਾ ਨੇ ਕਦੀ ਕਿਹਾ ਵਾ ਵੀ ਨਹੀਂ ਯਾਰ ਇਦਾਂ ਨਹੀਂ, ਆਪਾਂ ਇਦਾਂ ਨਹੀਂ ਵੀਰ ਕਰਨਾ, ਐ ਨਹੀਂ ਕਰਨਾ, ਉੱਥੇ ਨਹੀਂ ਜਾਣਾ? ਜਿੱਥੋਂ ਮੂੰਹੋਂ ਕੱਢਦੇ ਆ ਭੈਣ ਚੋ ਆਪਣੇ ਮੂੰਹ ਤੇ ਆਪਣੀ ਜ਼ਬਾਨ ਤੇ ਬ్రో ਨਾ ਨਹੀਂ, ਭਾਵੇਂ ਸਾਲਾ ਕੋਈ ਰਿਸਕੀ ਕੰਮ ਆ, ਭਾਵੇਂ ਜਿੱਦਾਂ ਮਰਜ਼ੀ ਆ।
ਉਹ ਇਹੀ ਤੇ ਗੱਲ ਵਾ ਨਾ, ਆਪਣੀ ਹੈ ਹੀ ਨਹੀਂ ਆਪਣੇ।
ਆਹੋ ਭੈਣ ਚੋ, ਆਹੋ ਸਾਲਾ ਕੀ ਹੁਣ ਇਹਨਾਂ ਨੂੰ ਕੀ ਬੁੰਡ ਦੇ ਦਈਏ ਹੁਣ ਭੈਣ ਚੋ, ਭਰਾਵਾਂ ਵਾਲੀ ਕੀਤੀ ਹੁਣ ਸਾਲਾ ਇਹਨਾਂ ਨੂੰ ਕੀ ਅਸੀਂ ਕਹਿ ਦਈਏ? ਸਾਲਾ ਗਾਣੇ ਤੇ ਕਾਪੀਆਂ ਦੇ ਕਾਪੀਆਂ ਗਾਣੇ ਲਿਖ ਕੇ ਦੇ ਤੇ ਆ, ਠੀਕ ਆ। ਹੋਰ ਇਹ ਜਿੱਥੇ ਤੁਰਦੇ ਨਾਲ ਤੁਰ ਜਾਈਦਾ, ਠੀਕ ਆ। ਹੋਰ ਇਹਨਾਂ ਨੂੰ ਕੀ ਲਿਖ ਕੇ ਦੇ ਦਈਏ ਬ్రో, ਕੀ ਕਰ ਦਈਏ ਹੋਰ ਇਹਨਾਂ ਨੂੰ ਦੱਸ ਹੈਂ? ਹਜੇ ਕਹਿੰਦੇ ਵੀ ਰੂਬਲ ਤੇ ਜੱਸ ਨੂੰ ਤੇ ਲਿਖਣਾ ਨਹੀਂ ਆਉਂਦਾ, ਇਹ ਤੇ ਚੱਲੇ ਸਾਡੇ ਸਿਰੋਂ ਆ। ਬ్రో ਆਪਣੇ ਗਾਣਿਆਂ ਦੇ ਵਿਊ, ਆਪਣੇ ਗਾਣਿਆਂ ਦੇ ਵਿਊ ਚੈੱਕ ਭਰਾ, ਜਿਹੜੇ ਆਪਣੇ ਦੋਵਾਂ ਦੇ ਗਾਣੇ ਆ, ਸਾਲਾ 6-6, 7-7 ਲੱਖ ਵਿਊ ਆ ਬ్రో। 10,000 ਵਿਊ ਨਹੀਂ ਹੁੰਦਾ ਬੰਦੇ ਕਿਸੇ ਦਾ ਛੇਤੀ ਕੀਤਿਆਂ ਬ్రో। 10,000 ਵਿਊ, 10,000 ਬੰਦਾ ਸੁਣ ਲੇ ਨਾ, ਬਹੁਤ ਜ਼ਿਆਦਾ ਹੁੰਦਾ ਵਾ। ਤੇ 7 ਲੱਖ 8 ਲੱਖ ਵਿਊ ਆਪਣੇ ਗਾਣਿਆਂ ਤੇ ਬ్రో। ਕਿਹੜਾ ਕਹਿੰਦਾ ਅਸੀਂ ਚਲਾਇਆ ਵਾ? ਸਾਲਾ ਸੁਲਤਾਨ ਨੂੰ ਗਾਣਾ ਭੇਜਿਆ, ਸੁਲਤਾਨ ਨੇ ਪਲੇ ਲਿਸਟ 'ਚ ਬ్రో ਕਾਰਨਾਮੇ ਗਾਣਾ ਪਾਇਆ ਸੀ ਸੁਲਤਾਨ ਬਾਈ ਨੇ, ਉਹਨੂੰ ਵਧੀਆ ਲੱਗਾ ਤੇ ਉਹਨੇ ਪਾਇਆ ਸੀ ਬ్రో। ਉਹ ਉਦਾਂ ਨਹੀਂ ਕਿਸੇ ਦਾ ਸੁਣ ਲੈਂਦਾ ਉਹ ਗਾਣਾ, ਉਹਨੂੰ ਚੀਜ਼।
ਕਾਰਨਾਮੇ ਵੀ ਚਾਲ ਪਤੂ ਵੀ ਆਪਣਾ ਪਲੇਲਿਸਟ ਚ ਪਾਇਆ ਇਹਨੇ।
ਰਫਲ ਗਾਣਾ ਬ్రో, ਪੜਤਾਲ ਰਫਲ।
ਹਾਂ।
ਚੱਲ ਕੋਈ ਨਹੀਂ ਆ ਬ్రో, ਓਕੇ ਮੇਰਾ ਭਰਾ ਡਾਰਲਿੰਗ, ਮੈਂ ਫੋਨ ਤੇ ਕਰਦੇ ਆ ਆਪਾਂ ਗੱਲ, ਵੀਰਾਂ ਨੂੰ ਕਹਿ ਦਈਏ ਓਕੇ ਕਰ ਦਈਏ ਇਹਨਾਂ ਨੂੰ। ਮੈਂ ਸ਼ਹਿਰ 'ਚ ਪਹੁੰਚ ਗਿਆ, ਤਰਨ ਤਾਰਨ ਆਇਆ।
ਪਤਾ ਕੀ ਗੱਲ ਆ, ਪਤਾ ਕੀ ਗੱਲ ਇਹ ਲੱਤਾਂ 'ਚ ਵੱਜਦੇ ਆ ਕਿ ਲੱਤਾਂ 'ਚ ਉਹ ਅਸੀਂ ਵੱਜਾਂਗੇ ਤੇ ਮੁੜ ਕੇ ਇਹਨੂੰ ਗਧੇੜੇ ਚੁੱਕ ਲੈਣਗੇ।
ਕੋਈ ਗੱਲ ਨਹੀਂ, ਲੱਤਾਂ
ਮਿੱਤਰ ਨਹੀਂ ਆ, ਅਸੀਂ ਗਧੇੜੇ ਨਹੀਂ ਚੁੱਕਣਾ ਤਾਂ।
ਕੋਈ ਗੱਲ ਨਹੀਂ, ਲੱਤਾਂ ਹੀ ਵੱਜਦੇ ਆ ਆਪਣਾ। ਇਹ ਤੇ ਕਹਿੰਦੇ ਰਹਿੰਦੇ ਨਾ, ਇੱਥੇ ਆਇਓ, ਇੱਥੇ ਆਇਓ, ਫੁੱਦੀ ਮਾਂ ਦੀ ਜਾਨ, ਆਪਣਾ ਤੈਨੂੰ ਪਤਾ ਹੀ ਆ, ਜਿਹੜਾ ਮਰਜ਼ੀ ਆ ਜੇ ਯਾਰ, ਆਪਾਂ ਡਰਦੇ ਕਿਸੇ ਤੋਂ? ਭੈਣ ਦੀ ਲੰਨ ਹੈਂ। ਸਾਲੇ ਬਦਮਾਸ਼ ਬਣੇ ਆ, ਕਾਹਦੇ ਬਦਮਾਸ਼ ਸਾਲਿਓ? ਵੈਪਨ ਤੇ ਮੰਗ ਮੰਗ ਕੇ ਲਿਆਉਂਦੇ ਇਹ ਲੋਕਾਂ ਤੋਂ, ਹੈਂ?
ਕੋਈ ਤੇ ਗੱਲ, ਇਹਨਾਂ ਸਾਰਿਆਂ ਨੂੰ ਹੀ ਪਤਾ ਵਾ ਕੌਣ ਕਿੰਨੇ ਕੁ ਜੋਗਾ, ਕੌਣ ਕਿੰਨੇ ਕੁ ਨਹੀਂ।
ਆ ਵੈਪਨਾਂ
ਜਿਹੜੀਆਂ ਅਸੀਂ 4-4 ਸਾਲ ਪਹਿਲਾਂ।
ਆ ਬ్రో, ਨਾ ਸਾਲਾ ਮੇਰੀ ਉਮਰ ਸਾਲੀ ਉਦੋਂ ਮੈਨੂੰ ਬ్రో ਹੋਸ਼ ਨਹੀਂ ਹੁੰਦੀ ਜਦੋਂ ਦਾ ਮੈਂ ਇਹਨਾਂ ਕੰਮਾਂ 'ਚ ਸਾਲਾ, ਜਦੋਂ ਦੀ ਹੋਸ਼ ਸੰਭਾਲੀ ਉਦੋਂ ਦਾ ਇੱਧਰ ਆ ਮੈਂ। ਤੇ ਇਹਨਾਂ ਦਾ ਸਾਲਿਆਂ ਦਾ ਇਰਾਦਾ ਵੀ ਇਹ ਤੇ ਇਕੱਲਾ ਗਾਣੇ ਹੀ ਗਾਉਂਦਾ ਵਾ, ਹੈਂ। ਤੇ ਉਧਰ ਬ్రో ਆਹੋ, ਤੁਹਾਡੇ ਵਰਗੇ ਭਰਾ ਹੋਣ ਨਾਲ ਤੇ ਮੈਂ ਭੈਣ ਚੋ ਬ్రో ਨਾ ਕੁਝ ਕਰੂੰਗਾ, ਇਹ ਕਿੱਦਾਂ ਹੋ ਸਕਦਾ? ਤੁਹਾਡੇ ਵਰਗੇ ਭਰਾ, ਇੱਕ ਬੰਦਾ ਉਸਤਾਦ ਤੂੰ ਆ ਵੀਰ।
ਵਹਿਮ ਕੱਢਣੇ ਹੀ ਬਸ।
ਹਾਂ, ਇੱਕ ਬੰਦਾ ਬ్రో ਤੂੰ ਆ ਰੂਬਲ ਵੀਰ ਤੇ ਇੱਕ ਕੰਗ। ਤੇ ਜੇ ਬੰਦੇ